जिला गुरदासपुर के हलका डेरा बाबा नानक के गांव कोट मौलवी, लोहारवली और अलग अलग गांवों में आपकी सरकार आपके द्वार तहत कैंप लगाया गया। इसमें फूड सप्लाई, डॉक्टरी सहायता, सर्टिफिकेट, माल महकमा खेतीबाड़ी, पीडब्ल्यूडी से संबंधित आदि और भी महकमे के अधिकारी शामिल हुए। इस कैंप को चेक करने के लिए हलका डेरा बाबा नानक के एसडीएम हरदीप सिंह ने पहुंचकर कुछ अधिकारियों के कम होने के कारण लोगों को कमी महसूस हुई, फिर भी जो अधिकारी मौके पर, उन्होंने मौके पर ही लोगों के काम किए और लोग भी खुश दिखाई दिए। एसडीएम साहब ने कैंप बारे में बात करते हुए कहा कि जिन लोगों को प्रॉब्लम आती है, उनको हल करने के लिए ही ये कैंप लगाए जाते हैं और शिकायत भी बात की जाए तो हर गांव की अलग अलग शिकायत है। सबसे ज़्यादा राशन कार्ड, सर्टिफिकेट, गलियाँ नालियाँ आदि पक्की करनी और इनको भी जल्द हल किया जाएगा।
ਮਲੂਕ ਸਿੰਘ।
ਕਿਹੜਾ ਪਿੰਡ ਆ?
ਸਰਫਕੋਟ ਜੀ।
ਇਹ ਕੈਂਪ ਬਾਰੇ ਕਹਿਣਾ ਚਾਹੁੰਦੇ ਹੋ?
ਹਾਂਜੀ।
ਇਹ ਕੈਂਪ ਜਿਹੜਾ ਲੱਗਾ।
ਕੈਂਪ ਲੱਗਾ।
ਹਾਂਜੀ।
ਇੱਥੇ ਸਾਰੇ ਮੁਲਾਜ਼ਮ ਜਿਹੜੇ ਬੈਠੇ ਨੇ, ਚੰਗਾ ਕੰਮ ਕਰ ਰਹੇ ਆ।
ਹਾਂਜੀ,
ਜੋ ਵੀ ਆਮਦਨ ਦਾ, ਜਾਤੀ ਦਾ ਕਾਰਡ, ਆਮਦਨ ਦਾ ਕਾਰਡ, ਜੋ ਵੀ ਇੱਥੇ ਅਫਸਰ ਆਏ ਨੇ, ਸਾਰਾ ਵਧੀਆ ਕੰਮ ਕਰਦੇ ਨੇ ਤੇ ਡੀਲ ਕਰਦੇ ਨੇ ਸਾਰਿਆਂ ਦਾ, ਸਾਰਾ ਕੰਮ ਹੋਣ ਡਿਆ, ਬਿਲਕੁਲ ਸਹੀ ਕੰਮ ਕਰਨ ਡਏ ਨੇ।
ਤੁਸੀਂ ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਹਾਂ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਹਰਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਕੋਟ ਮੌਲਵੀ।
ਕੈਂਪ ਬਾਰੇ ਕਹਿਣਾ ਚਾਹੁੰਦੇ ਹੋ?
ਕੈਂਪ ਬਾਰੇ ਮੈਂ ਕਹਿਣਾ ਚਾਹੁੰਦਾ ਕਿ ਬਹੁਤ ਵਧੀਆ ਪੰਜਾਬ ਸਰਕਾਰ ਦਾ ਉਪਰਾਲਾ ਹੈ, ਜਿਨ੍ਹਾਂ ਨੇ ਘਰ ਘਰ ਆ ਕੇ ਸੁਵਿਧਾ ਦਿੱਤੀਆਂ ਨੇ ਤੇ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਜਿਨ੍ਹਾਂ ਹਰ ਇੱਕ ਸੁਵਿਧਾ, ਜੋ 42 ਸੁਵਿਧਾਵਾਂ ਇੱਥੇ ਮੌਜੂਦ ਨੇ ਤੇ ਹਰ ਇੱਕ ਮਿਲਣੀਆਂ, ਲੋਕ ਖੁਸ਼ ਨੇ।
ਅੱਜ ਜਿਹੜਾ ਕੈਂਪ ਲੱਗਾ ਹੋਇਆ, ਤੁਸੀਂ ਖੁਸ਼ ਹੋ?
ਹਾਂ, ਬਹੁਤ ਵਧੀਆ ਜੀ, ਅਸੀਂ ਖੁਸ਼ ਹਾਂ, ਸਾਰਾ ਨਗਰ ਖੁਸ਼ ਹੈ ਜੀ ਇਸ ਗੱਲ।
ਤੇ ਕਿਹੜੀ ਬਿਜਲੀ ਦਿੱਤੀ ਗਈ ਅੱਜ?
ਹਾਂਜੀ।
ਅੱਜ ਮੇਨ ਕੰਮ ਕਿਹੜੇ ਹੋਏ ਇੱਥੇ?
ਮੇਨ ਕੰਮ ਜੀ ਜੋ ਜੋ ਇਹਨਾਂ ਦੇ ਕੋਲ ਹੈਗਾ, ਜਿਹੜੇ ਜਿਹੜੇ ਮਹਿਕਮੇ ਆਏ ਨੇ ਤੇ ਸਾਰੇ ਵਧੀਆ ਇਹਨਾਂ ਸੁਚੱਜੇ ਢੰਗ ਨਾਲ ਬਹੁਤ ਵਧੀਆ ਕੰਮ ਕੀਤੇ ਆ।
ਆਪਣਾ ਨਾਮ ਹੈ ਜੀ ਸੁਰਿੰਦਰਪਾਲ ਸਿੰਘ, ਮੈਂ ਪਟਵਾਰੀ ਹਾਂ।
ਤੇ ਕਿਹੜੇ ਪਿੰਡ ਦਾ ਆਏ ਹੋ?
ਸਰਫਕੋਟ ਜੀ।
ਕਿੰਨੇ ਕੁ ਮਸਲੇ ਹੋਏ ਆ?
ਤਕਰੀਬਨ ਸਾਡੇ ਕੋਲ ਪੰਜ ਛੇ ਮਸਲੇ ਆਏ ਸੀ ਸਰਟੀਫਿਕੇਟਾਂ ਦੇ, ਉਹ ਅਸੀਂ ਸਾਰੇ ਹੱਲ ਕਰਤੇ।
ਸਰਟੀਫਿਕੇਟ ਦੇ ਸੀ?
ਹਾਂ, ਸਰਟੀਫਿਕੇਟ।
ਕਿਹੜੇ ਸਰਟੀਫਿਕੇਟ ਸੀ?
ਕੋਈ ਆਮਦਨ ਦਾ ਸਰਟੀਫਿਕੇਟ ਸੀ, ਕੁਝ ਜਾਤੀ ਦੇ ਸਰਟੀਫਿਕੇਟ ਸੀ।
ਹਾਂਜੀ।
ਹਾਂਜੀ, ਉਹ ਕਰਤੇ ਆ ਤਸਦੀਕ।
ਮੌਕੇ ਤੇ?
ਗਰਦੌਰ ਸਾਹਿਬ ਨਾਲ।
ਅੱਛਾ, ਮੌਕੇ ਤੇ?
ਮੌਕੇ ਤੇ।
ਹਾਂ ਕਿ ਦੋਸਤੋ, ਇਹ ਦੱਸੋ ਵੀ ਇਹ ਕਿੰਨਵਾਂ ਕੈਂਪ ਆ ਤੇ ਕਿੰਨੀ ਦੇਰ ਚੱਲਣਗੇ ਕੈਂਪ?
ਇਹ ਸਰ 3 ਤਰੀਕ ਤੱਕ ਚੱਲ ਰਿਹਾ ਕੈਂਪ ਜੀ।
ਹਾਂਜੀ।
3 ਤਰੀਕ ਤੱਕ, 3 ਮਾਰਚ ਤੱਕ।
3 ਮਾਰਚ ਤੱਕ।
ਹਾਂਜੀ, ਫਿਲਹਾਲ ਇੰਨਾ ਲਿਖਿਆ, ਅੱਗੇ ਦਾ ਕਹਿ ਨਹੀਂ ਸਕਦੇ ਵੀ ਅੱਗੇ ਹੋਰ ਤਰੀਕਾਂ ਵਧਣਗੀਆਂ ਜਾਂ ਨਹੀਂ ਵਧਣਗੀਆਂ। ਠੀਕ ਹੈ ਜੀ।
ਡੇਲੀ ਕਿੰਨੇ ਲੱਗਦੇ ਆ?
ਡੇਲੀ ਸਰ ਚਾਰ ਚਾਰ, ਪੰਜ ਪੰਜ ਲੱਗਦੇ ਨੇ।
ਚਾਰ ਪੰਜ ਲੱਗਦੇ?
ਹਾਂਜੀ, ਹਾਂਜੀ, ਤਹਿਸੀਲ ਦੇ ਵਿੱਚ।
ਕਿੱਦਾਂ ਡੀਲ ਕਰਦੇ ਹੋ, ਕਿੱਦਾਂ ਹੈਂਡਲ ਕਰਦੇ ਹੋ ਸਾਰੇ?
ਹਾਂਜੀ।
ਹੈਂਡਲ ਕਿੱਦਾਂ ਕਰ ਰਹੇ ਜੀ? ਹੈਂਡਲ ਕਿੱਦਾਂ ਕਰ ਰਹੇ ਹੋ?
ਹੈਂਡਲ ਸਰ, ਜਿਹੜਾ ਵੀ ਸਾਡੇ ਕੋਲ ਬੰਦਾ ਆਉਂਦਾ ਵਾ ਜਾਂ ਲੇਡੀਜ਼ ਆਉਂਦੀ ਆ, ਆਪਾਂ ਉਹਨੂੰ ਪਿਆਰ ਨਾਲ ਦੱਸਦੇ ਆ ਵੀ ਆਹ ਚੀਜ਼ ਤੁਸੀਂ ਨਾਲ ਲਓ, ਤੇ ਫਿਰ ਆਪਾਂ ਉਹਨਾਂ ਦੇ ਮੁਤਾਬਕ ਤਸਦੀਕ ਕਰ ਦਿੰਦੇ ਆ।
ਅੱਜ ਸਰਕਾਰ ਤੁਹਾਡੇ ਦੁਆਰ ਦੇ ਵਿੱਚ ਮੈਂ ਐਸਡੀਐਮ ਡੇਰਾ ਬਾਬਾ ਨਾਨਕ ਹਰਦੀਪ ਸਿੰਘ ਇਸ ਕੈਂਪ ਨੂੰ ਕੋਟ ਮੌਲਵੀ ਪਿੰਡ ਵਿਜ਼ਿਟ ਕਰਨ ਆਇਆ, ਸਾਰੀਆਂ ਅਰੇਂਜਮੈਂਟਸ ਦੇਖਣ ਆਇਆ। ਤਾਂ ਇਹਦੇ ਵਿੱਚ ਇਹ ਇਨਸ਼ੋਰ ਕੀਤਾ ਕਿ ਸਾਰੇ ਡਿਪਾਰਟਮੈਂਟਸ ਇੱਥੇ ਹੋਣ। ਕੁਝ ਡਿਪਾਰਟਮੈਂਟਸ ਜਿਹੜੇ ਨਹੀਂ ਹੈਗੇ, ਉਹਨਾਂ ਨੂੰ ਅਸੀਂ ਸ਼ੋ ਕਾਜ਼ ਕਰ ਰਹੇ ਹਾਂ। ਇਸ ਦੇ ਵਿੱਚ ਅਸੀਂ ਪਬਲਿਕ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੂੰ ਉਹਨਾਂ ਦੀਆਂ ਮੁਸ਼ਕਲਾਂ ਜਾਣੀਆਂ। ਤਾਂ ਉਹਦੇ ਰਿਲੇਟਡ ਜਿਹੜੇ ਸਰਕਾਰ ਨੇ ਸਾਨੂੰ ਗ੍ਰੀਵੈਂਸ ਫਾਰਮ ਦਿੱਤਾ ਹੋਇਆ, ਮੈਂ ਇਹੀ ਆਪਣੇ ਸਟਾਫ ਨੂੰ ਇਹ ਨਿਰਦੇਸ਼ ਦਿੱਤੇ ਹਨ ਕਿ ਇਹ ਫਾਰਮ ਨੂੰ ਜਲਦ ਤੋਂ ਜਲਦ ਭਰਿਆ ਜਾਏ, ਤਾਂ ਕਿ ਇਹ ਜਦੋਂ ਫਾਰਮ ਆਨਲਾਈਨ ਹੁੰਦਾ ਸਾਡੇ ਲੈਵਲ ਦੇ ਉੱਤੇ, ਅਸੀਂ ਇਹ ਗ੍ਰੀਵੈਂਸ, ਇਹਨਾਂ ਦੀ ਸ਼ਿਕਾਇਤ ਫਾਰਮ 'ਚ ਅਸੀਂ ਜਲਦ ਤੋਂ ਜਲਦ ਸੋਲਵ ਕਰ ਸਕੀਏ।
ਸਰ, ਕਿੰਨੇ ਕੈਂਪ ਲੱਗ ਰਹੇ ਡੇਲੀ?
ਇਹਦੇ ਵਿੱਚ ਤਕਰੀਬਨ ਸਬ ਡਿਵੀਜ਼ਨ ਦੇ ਵਿੱਚ 5 ਤੋਂ 6 ਕੈਂਪ ਲੱਗ ਰਹੇ ਆ। ਤਾਂ 4 ਮਾਰਚ ਤੱਕ ਅਸੀਂ ਸਬ ਡਿਵੀਜ਼ਨ ਦੇ ਵਿੱਚ ਜਿੰਨੇ ਵੀ ਪਿੰਡ ਆ, ਸਾਰਿਆਂ ਨੂੰ ਕਵਰ ਕਰ ਲਾਂਗੇ।
ਤੇ ਸਰ, ਕੀ ਕੀ ਪ੍ਰੋਬਲਮ ਨੇ ਮੇਨ ਕ੍ਰੀਏਟ ਹੋ ਰਹੀ ਪਬਲਿਕ ਨੂੰ ਵੈਸੇ?
ਮੇਨਲੀ ਤਾਂ ਜਿਹੜੀਆਂ ਪ੍ਰੋਬਲਮਸ ਅਸੀਂ ਦੇਖੀਏ, ਰਾਸ਼ਨ ਕਾਰਡ ਰਿਲੇਟਡ ਆ ਰਹੀਆਂ, ਕੁਝ ਲੇਬਰ ਕਾਰਡ ਰਿਲੇਟਡ ਆ ਰਹੀਆਂ, ਐਂਡ ਜੇ ਆਪਾਂ ਗੱਲ ਕਰੀਏ ਤਾਂ ਕੁਝ ਗਲੀਆਂ ਨਾਲੀਆਂ ਦੀਆਂ ਵੀ ਪ੍ਰੋਬਲਮਸ ਆ ਰਹੀਆਂ। ਅਲੱਗ-ਅਲੱਗ ਪਿੰਡ ਦੇ ਅਲੱਗ-ਅਲੱਗ ਹਿਸਾਬ ਹੈਗੇ ਆ, ਤੇ ਜਿੱਦਾਂ ਜਿੱਦਾਂ ਕੰਪਲੇਂਟ ਰਿਕਾਰਡ ਹੋ ਰਹੀ ਹੈ, ਅਸੀਂ ਮੌਕੇ ਤੇ ਹੀ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਸੰਬੰਧੀ ਅੱਜ ਮੈਂ ਸਵੇਰੇ ਵੀ 12 ਵਜੇ ਮੀਟਿੰਗ ਕੀਤੀ ਸਾਰੇ ਆਫੀਸਰਸ ਦੀ। ਤਾਂ ਰੈਗੂਲਰ ਮੈਂ ਆਪਣਾ ਸਟਾਫ ਵੀ ਲਗਾਇਆ ਹੋਇਆ ਕਿ ਇਹਨਾਂ ਨਾਲ ਇਨ ਟੱਚ ਰਹਿਣ, ਕਿਤੇ ਵੀ ਦਿੱਕਤ ਆਉਂਦੀ ਹੈ, ਕੋਈ ਆਫੀਸਰ ਨਹੀਂ ਆ ਰਿਹਾ, ਅਸੀਂ ਇਨ ਟੱਚ ਹਾਂ 24 ਘੰਟੇ, ਤਾਂ ਕਿ ਇਸ ਕੈਂਪ ਨੂੰ ਕਾਮਯਾਬ ਬਣਾ ਸਕੀਏ ਐਂਡ ਵੱਧ ਤੋਂ ਪ੍ਰੋਬਲਮਸ ਇੱਥੇ ਹੀ ਸੋਲਵ ਕਰ ਸਕੀਏ।
ਸਰ, ਹਰ ਕੈਂਪ ਅਟੈਂਡ ਕਰ ਰਹੇ ਹੋ ਤੁਸੀਂ?
ਮੈਂ ਹਰ ਕੈਂਪ ਨਹੀਂ ਅਟੈਂਡ ਕਰ ਰਿਹਾ। ਕੁਝ ਕੈਂਪਾਂ 'ਚ ਨਾਇਬ ਤਹਿਸੀਲਦਾਰ ਦੀ ਡਿਊਟੀ ਲੱਗੀ ਹੈ, ਕੁਝ ਤਹਿਸੀਲਦਾਰ ਦੀ, ਕੁਝ ਈਓ ਦੀ ਐਂਡ ਕੁਝ ਬੀਡੀਪੀਓ ਦੀ। ਮੈਂ ਐਜ਼ ਅ ਸੁਪਰਵਾਈਜ਼ਰ ਅਫਸਰ ਇਹਨਾਂ ਦੇ ਇਨ ਟੱਚ ਹਾਂ, ਤਾਂ ਇਹਨਾਂ ਤੋਂ ਰਿਪੋਰਟ ਲੈ ਰਿਹਾ। ਅੱਜ ਐਜ਼ ਅ ਸਰਪ੍ਰਾਈਜ਼ ਵਿਜ਼ਿਟ ਮੈਂ ਕੋਟ ਮੌਲਵੀ ਪਿੰਡ ਦੇ ਵਿੱਚ ਵਿਜ਼ਿਟ ਕਰਨ ਆਇਆ।